ਦੋਸਤੋ, ਗੱਲ ਕਰਨੀ ਆ ਬੱਬੂ ਮਾਨ ਦੇ ਲਾਈਵ ਸ਼ੋਅ ਦੇ ਬਾਰੇ, ਜਿਹੜਾ ਹਰਿਆਣੇ ਦੇ ਵਿੱਚ ਵੀਰ ਸਾਹੂ, ਜਿਹੜਾ ਉੱਥੇ ਦਾ ਮੁੰਡਾ ਇੱਕ ਕਲਾਕਾਰ ਆ, ਉਹਦੇ ਘਰ ਹੋਇਆ। ਜਾਣੀ ਕਿ ਪ੍ਰੋਗਰਾਮ ਕਰਨ ਬੱਬੂ ਮਾਨ ਤਾਂ ਚਲਾ ਗਿਆ, ਉੱਥੇ ਦੁਨੀਆ ਇੰਨੀ ਕੁ ਪਹੁੰਚ ਗਈ ਕਿ ਜੀ ਅੱਧਾ ਹਰਿਆਣਾ ਅੱਧਾ ਹਰਿਆਣਾ ਬੱਬੂ ਮਾਨ ਦਾ ਪ੍ਰੋਗਰਾਮ ਅਖਾੜਾ ਦੇਖਣ ਪਹੁੰਚ ਗਿਆ ਤੇ ਜਗ੍ਹਾ ਘੱਟ ਪੈ ਗਈ। ਜੋ ਕੂਕਾਂ ਉੱਥੇ ਪੈ ਰਹੀਆਂ, ਜੋ ਹੂਟਿੰਗ ਉੱਥੇ ਹੋ ਰਹੀ ਸੀ, ਬਈ ਬਹਿ ਜਾ ਬਹਿ ਜਾ ਕਰਾਤੀ। ਇਹਨੂੰ ਕਹਿੰਦੇ ਆ ਬੱਬੂ ਮਾਨ ਦਾ ਕਰੇਜ। ਕਰੇਜ ਹਾਲੇ ਤੱਕ ਨਹੀਂ ਮੁੱਕਿਆ ਤੇ ਨਾ ਇਹ ਮੁੱਕਣਾ ਆ। ਜਦੋਂ ਤੱਕ ਬੱਬੂ ਮਾਨ ਗਾਉਂਦਾ ਆ ਹਨਾ, ਜਦ ਤੱਕ ਗਾਉਂਦਾ ਆ, ਇਹ ਕਰੇਜ ਬੱਬੂ ਮਾਨ ਦਾ ਏਦਾਂ ਹੀ ਰਹਿਣਾ, ਕਿਉਂਕਿ ਉਹਦੇ ਨਾਲ ਵੀਹਾਂ ਬਾਈਆਂ ਸਾਲਾਂ ਤੋਂ ਨਹੀਂ, ਚੌਵੀਆਂ ਪੱਚੀਆਂ ਸਾਲਾਂ ਤੋਂ ਲੋਕ ਜੁੜੇ ਹੋਏ ਨੇ, ਸੁਣਦੇ ਆਉਂਦੇ ਨੇ ਤੇ ਉਹਨੂੰ ਦੇਖ ਕੇ ਵੀਰ ਸ਼ਾਹੂ ਵਰਗਿਆਂ ਨੇ ਵੀ ਸ਼ਾਇਦ ਗਾਣਾ ਗੁਣਗੁਣਾਉਣਾ ਸਿੱਖਿਆ ਹੋਵੇ, ਇਸ ਕਰਕੇ ਉਹ ਭੁੱਲਦੇ ਨਹੀਂ। ਤੇ ਹਰਿਆਣੇ ਦੇ ਵਿੱਚ ਬੱਬੂ ਮਾਨ ਦਾ ਸ਼ਾਇਦ ਲਾਈਵ ਸ਼ੋਅ ਜਿਹੜਾ ਨਾ, ਇਹ ਦੱਸਦਾ ਆ ਕਿ ਹਰਿਆਣਵੀ ਬੱਬੂ ਮਾਨ ਨੂੰ ਪੰਜਾਬੀਆਂ ਨਾਲੋਂ ਜ਼ਿਆਦਾ ਪਿਆਰ ਕਰਦੇ ਨੇ ਤੇ ਜ਼ਿਆਦਾ ਆਓ ਭਗਤ ਤੇ ਜ਼ਿਆਦਾ ਉਹਨਾਂ 'ਚ ਕਰੇਜ ਆ ਬੱਬੂ ਮਾਨ ਦਾ। ਇੰਨਾ ਕੁ ਹਾਲੇ ਪੰਜਾਬੀਆਂ 'ਚ ਘੱਟ ਹੋਣਾ ਆ। ਤੇ ਕੱਲਾ ਕੱਲਾ ਗਾਣਾ, ਕੱਲਾ ਕੱਲਾ ਬੋਲ ਹਰਿਆਣੇ ਵਾਲਿਆਂ ਨੂੰ ਬੱਬੂ ਮਾਨ ਦੇ ਗੀਤਾਂ ਦਾ ਰਟਿਆ ਪਿਆ ਆ। ਤੂੰ ਮੇਰੀ ਮਿਸ ਇੰਡੀਆ ਤੋਂ ਲੈ ਕੇ ਆ ਹੁਣ ਤੱਕ ਜਿਹੜੇ ਗੀਤ ਬੱਬੂ ਮਾਨ ਦੇ ਚੱਲ ਰਹੇ ਆ, ਤਾਂ ਕਿ ਜਦੋਂ ਥੱਲਿਓਂ ਕੂਕਾਂ ਪਏ, ਆਹ ਸੁਣਾ ਦੇ ਬਾਈ ਮਿੱਤਰਾਂ ਦੀ ਛਤਰੀ, ਮਿਸ ਇੰਡੀਆ ਸੁਣਾ ਦੇ, ਟੱਚਵੁੱਡ ਸੁਣਾ ਦੇ, ਫਲਾਨਾ ਸੁਣਾ ਦੇ, ਧਮਕਾਨਾ ਸੁਣਾ ਦੇ, ਹੈਂ ਕਾਲੇ ਕੁੜਤੇ ਚਾਦਰੇ ਤੇ ਹੈ ਨਾ, ਬੈਨ ਸਰਕਾਰੀ ਸੁਣਾ ਦੇ ਬਾਈ। ਉਹ ਬਹੁਤ ਇੱਕ ਨਾ ਤੁਸੀਂ ਕੀ ਕਹਿਣ ਦੀਆਂ ਗੱਲਾਂ ਉਦੋਂ ਬਣ ਜਾਂਦਾ। ਤੇ ਫਿਰ ਬੱਬੂ ਮਾਨ ਨੇ ਵੀਰ ਸਾਹੂ ਦੇ ਮੁੰਡੇ ਦਾ ਤੇ ਸਪਨਾ ਚੌਧਰੀ ਦੇ ਜਿਹੜੇ ਮੁੰਡੇ ਦਾ ਨਾਮਕਰਨ ਵੀ ਕੀਤਾ ਤੇ ਬੜਾ ਵਧੀਆ ਜਾਣੀ ਕਿ ਪ੍ਰੋਗਰਾਮ ਜੀ ਬਹਿ ਜਾ ਬਹਿ ਜਾ ਹੋ ਗਈ। ਕਿਉਂਕਿ ਮੈਂ ਤਾਂ ਤੁਹਾਨੂੰ ਇਸ ਵੀਡੀਓ ਵਿੱਚ ਇਹ ਦੱਸ ਰਿਹਾ ਵੀ ਕਰੇਜ ਜਿਹੜਾ ਸੀ ਹੈ ਨਾ ਬੱਬੂ ਮਾਨ ਦਾ, ਬਈ ਹਰਿਆਣੇ ਦੇ ਵਿੱਚ ਦੇਖਣ ਵਾਲਾ ਸੀਗਾ, ਵਾਹ ਵਾਹ ਹੋ ਗਈ ਵਾਹ ਵਾਹ। ਬੱਬੂ ਮਾਨ ਦੇ ਫੈਨਾਂ ਨੂੰ ਮੈਂ ਬੇਨਤੀ ਕਰਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।